ਹਾਂਜੀ ਦੋਸਤੋ, ਸਵਾਗਤ ਹੈ ਜੀ। ਪੰਜਾਬ ਗਰੁੱਪ ਡੀ ਦੀਆਂ ਜੋ ਪੋਸਟਾਂ ਨੇ ਸੇਵਾਦਾਰ ਚੌਂਕੀਦਾਰ ਦੀਆਂ, ਉਸ ਦੇ ਵਿੱਚ ਟੌਪਿਕ ਹੈ ਜੀ ਮੈਥ ਦਾ। syllabus ਦੇ ਅਕੋਰਡਿੰਗ ਮੈਥ ਦੇ ਵਿੱਚ ਸਿੰਪਲ ਇੰਟਰਸਟ ਦੇ ਸਵਾਲ ਆਉਣਗੇ ਜੀ। ਤਾਂ ਆਪਾਂ ਸਟਾਰਟ ਕਰਦੇ ਹਾਂ ਸਿੰਪਲ ਇੰਟਰਸਟ, ਬੇਸਿਕ ਤੋਂ ਚੱਲਾਂਗੇ, ਜ਼ੀਰੋ ਲੈਵਲ ਤੋਂ। ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਡੇ ਕਨਸੈਪਟ ਕਲੀਅਰ ਹੋਣਗੇ, ਕਿਉਂਕਿ ਮੈਥ ਤੇ ਰੀਜਨਿੰਗ ਇਹੋ ਜਿਹੇ ਦੋ ਸਬਜੈਕਟ ਨੇ ਜਿਹਦੇ ਵਿੱਚੋਂ ਪੂਰੇ ਤੋਂ ਪੂਰੇ ਨੰਬਰ ਬਣਦੇ ਨੇ। ਠੀਕ ਹੈ ਜੀ, ਕਰਦੇ ਹਾਂ ਸਟਾਰਟ। ਹਾਂਜੀ, ਪਹਿਲਾ ਕੁਐਸਚਨ ਕੀ ਕਹਿੰਦਾ ਹੈਗਾ? ਸਿੰਪਲ ਇੰਟਰਸਟ ਦਾ ਪਤਾ ਕਰਨ ਦਾ ਸਹੀ ਫਾਰਮੂਲਾ ਕੀ ਹੈ? ਹਾਂਜੀ, ਸਧਾਰਨ ਵਿਆਜ ਦਾ ਫਾਰਮੂਲਾ ਕੀ ਹੁੰਦਾ ਜੀ? ਹਾਂਜੀ, ਦਸਵੀਂ ਤੱਕ ਸਭ ਨੇ ਪੜ੍ਹਿਆ ਹੋਊਗਾ। ਕੀ ਹੁੰਦਾ ਜੀ? ਕਿ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੀ ਗੁਣਾ ਆਰ ਗੁਣਾ ਟੀ ਬਟਾ ਸੌ। ਮਤਲਬ ਕਿ ਮੂਲਧਨ, ਪੰਜਾਬੀ ਕਹਿੰਦੇ ਨੇ ਮੂਲਧਨ ਗੁਣਾ ਦਰ ਗੁਣਾ ਸਮਾਂ ਬਟਾ ਸੌ। ਠੀਕ ਹੈ ਦੋਸਤੋ, ਕਰੈਕਟ ਆਨਸਰ ਹੋਗਾ ਜੀ ਪ੍ਰਿੰਸੀਪਲ ਗੁਣਾ ਰੇਟ ਗੁਣਾ ਟਾਈਮ ਬਟਾ ਸੌ। ਚਲੋ ਜੀ, ਅਗਲਾ ਸਵਾਲ ਦੇਖਦੇ ਹਾਂ। ਕਹਿੰਦਾ ਜੇਕਰ ਪ੍ਰਿੰਸੀਪਲ ਛੇ ਹਜ਼ਾਰ ਰੁਪਏ ਹੈ, ਰੇਟ ਅੱਠ ਪਰਸੈਂਟ ਹੈ, ਟਾਈਮ ਇੱਕੀ ਮਹੀਨੇ ਹੈ, ਸਿੰਪਲ ਇੰਟਰਸਟ ਕਿੰਨਾ ਹੋਵੇਗਾ? ਹਾਂਜੀ, ਸੋਲਵ ਕਰੋ ਜੀ, ਕਾਪੀ ਪੈਨ ਚੱਕ ਲਓ, ਸੋਲਵ ਕਰੋ ਨਾਲ ਨਾਲ। ਦੇਖੋ, ਪ੍ਰਿੰਸੀਪਲ ਕਿੰਨਾ ਗਾ? ਛੇ ਹਜ਼ਾਰ ਰੁਪਇਆ। ਰੇਟ ਕਿੰਨੀ ਹੈ? ਅੱਠ ਪਰਸੈਂਟ। ਟਾਈਮ ਇੱਕੀ ਮਹੀਨੇ। ਪਤਾ ਕਰਨਾ ਸਿੰਪਲ ਇੰਟਰਸਟ, ਵਿਆਜ ਪਤਾ ਕਰਨਾ ਹੈ। ਠੀਕ ਹੈ ਜੀ, ਚਲੋ ਜੀ, ਸੋਲਵ ਕਰ ਦਿਓ। ਸਿੰਪਲ ਇੰਟਰਸਟ ਦਾ ਫਾਰਮੂਲਾ ਕੀ ਹੁੰਦਾ ਹੈਗਾ? ਐਸ ਆਈ ਬਰਾਬਰ ਹੈ ਪੀ ਗੁਣਾ ਆਰ ਗੁਣਾ ਟੀ ਬਟਾ ਸੌ। ਕਰ ਦਿਓ ਵੈਲਿਊ ਪੁੱਟ। ਪ੍ਰਿੰਸੀਪਲ ਛੇ ਹਜ਼ਾਰ ਹੋ ਗਿਆ, ਆਰ ਕਿੰਨੀ ਹੈ? ਅੱਠ ਪਰਸੈਂਟ, ਟਾਈਮ ਇੱਕੀ ਮਹੀਨੇ ਹੈ। ਮਹੀਨਿਆਂ ਨੂੰ ਆਪਣੇ ਕਨਵਰਟ ਕਰਨਾ ਸਾਲ ਦੇ ਵਿੱਚ, ਸਾਲ ਦੇ ਬਟਾ ਕਰ ਦਾਂਗੇ ਬਾਰਾਂ। ਠੀਕ ਹੈ, ਤੁਸੀਂ ਯਾਦ ਰੱਖਿਓ, ਗੁਣਾ ਇੱਥੇ ਸੌ ਤਾਂ ਹੁੰਦੀ ਹੁੰਦਾ ਹੈ। ਇਹ ਹੁੰਦਾ ਸਿੰਪਲ ਇੰਟਰਸਟ। ਦੋ ਜ਼ੀਰੋ ਨਾਲ ਜ਼ੀਰੋ ਕੱਟ ਗਈਆਂ, ਬਾਰਾਂ ਪੰਜ ਸੱਠ। ਠੀਕ ਹੈ ਜੀ, ਅੱਠ ਪੰਜ ਚਾਲੀ ਗੁਣਾ ਇੱਕੀ, ਇੱਕੀ ਚੌਕ ਚੁਰਾਸੀ, ਅੱਠ ਸੌ ਚਾਲੀ, ਅੱਠ ਸੌ ਚਾਲੀ ਰੁਪਏ ਆਪਣਾ ਆ ਗਿਆ ਵਿਆਜ। ਦੇਖੋ ਜੀ, ਕੀ ਆਨਸਰ ਇਹਦਾ? ਸੀ। ਠੀਕ ਹੈ ਦੋਸਤੋ, ਸਵਾਲ ਸੌਖਾ ਸੀ ਨਾ? ਇਸ ਤਰ੍ਹਾਂ ਦੇ ਹੀ ਸਵਾਲ ਪੇਪਰ ਚ ਆਉਂਦੇ ਨੇ ਜੀ। ਤੁਸੀਂ ਬਸ ਪੇਪਰ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਿਆ ਕਰੋ ਹਰ ਇੱਕ ਸਵਾਲ ਨੂੰ। ਚਲੋ, ਅਗਲਾ ਸਵਾਲ ਦੇਖਦੇ ਹਾਂ ਜੀ, ਕਰੋ ਸੋਲਵ ਇਹਨੂੰ। ਹਾਂਜੀ, ਧਿਆਨ ਨਾਲ ਦੇਖੋ ਸਵਾਲ ਨੂੰ। ਹਾਂਜੀ, ਇੱਕ ਆਦਮੀ ਪਚੱਤਰ ਸੌ ਰੁਪਏ ਪ੍ਰਿੰਸੀਪਲ ਦੇ ਤੌਰ ਤੇ ਦੋ ਸਾਲਾਂ ਲਈ ਸੱਤ ਪਰਸੈਂਟ ਦੀ ਰੇਟ ਤੇ ਨਿਵੇਸ਼ ਕਰਦਾ ਹੈ। ਅੰਤ ਵਿੱਚ ਉਸ ਨੂੰ ਕਿੰਨਾ ਟੋਟਲ ਅਮਾਉਂਟ ਮਿਲੇਗਾ? ਹਾਂਜੀ, ਮਿਸ਼ਰਤ ਧਨ ਆ ਗਿਆ ਇੱਥੇ। ਦੇਖੋ ਦੇਖੋ ਪ੍ਰਿੰਸੀਪਲ ਕਿੰਨਾ ਜੀ? ਪਚੱਤਰ ਸੌ ਰੁਪਏ। ਠੀਕ ਹੈ, ਆਪਣਾ ਕੀ ਟਾਈਮ ਕਿੰਨਾ ਗਾ? ਦੋ ਸਾਲ। ਰੇਟ ਕਿੰਨਾ ਹੈ? ਸੱਤ ਪਰਸੈਂਟ। ਆਪਾਂ ਨੇ ਪਤਾ ਕਰਨਾ ਮਿਸ਼ਰਤ ਧਨ, ਇਹਨੂੰ ਕਹਿੰਦੇ ਟੋਟਲ ਅਮਾਉਂਟ। ਸਿੰਪਲ ਵਾਲਾ ਸਿੰਪਲ ਇੰਟਰਸਟ ਕੱਢ ਲਓ, ਸੌਖੀ ਹੁੰਦਾਗਾ। ਪਚੱਤਰ ਸੌ ਗੁਣਾ ਟਾਈਮ ਗੁਣਾ ਸੱਤ ਬਟਾ ਸੌ, ਜ਼ੀਰੋ ਨੂੰ ਜ਼ੀਰੋ ਕੀ ਕੱਟ, ਪਚੱਤਰ ਗੁਣਾ ਦੋ ਡੇਢ ਸੌ, ਇੱਕ ਸੌ ਪੰਜਾਹ ਗੁਣਾ ਸੱਤ, ਪੰਦਰਾਂ ਸੱਤ, ਹਾਂਜੀ, ਇੱਕ ਸੌ ਪੰਜ ਮਗਰ ਜ਼ੀਰੋ। ਠੀਕ ਹੈ ਜੀ, ਡੇਢ ਸੌ ਨੂੰ ਸੱਤ ਨਾਲ ਗੁਣਾ ਕਰਾਂਗੇ, ਇੱਕ ਹਜ਼ਾਰ ਪੰਜਾਹ ਆ ਜਾਊਗਾ। ਹੁਣ ਇਹ ਬਣ ਗਿਆ ਆਪਣਾ ਵਿਆਜ। ਆਪਾਂ ਨੂੰ ਸਵਾਲ ਦੇ ਵਿੱਚ ਕੀ ਕਿਹਾ, ਧਿਆਨ ਨਾਲ ਦੇਖੋ ਜੀ, ਤੁਸੀਂ ਇਸ ਨੂੰ ਨੋਟ ਕਰਨਾ ਗਾ, ਟੋਟਲ ਅਮਾਉਂਟ, ਠੀਕ ਹੈ, ਮੀਨਿੰਗ ਪ੍ਰਿੰਸੀਪਲ ਪਲੱਸ ਵਿਆਜ ਐਸ ਆਈ। ਪ੍ਰਿੰਸੀਪਲ ਕਿੰਨਾ ਆਪਣਾ? ਪਚੱਤਰ ਸੌ ਪਲੱਸ ਇੱਕ ਹਜ਼ਾਰ ਪੰਜਾਹ ਕਿੰਨਾ ਬਣ ਗਿਆ? ਜ਼ੀਰੋ ਪੰਜ ਪੰਜ ਅੱਠ, ਪਚਾਸੀ ਸੌ ਪੰਜਾਹ ਰੁਪਏ। ਦੇਖੋ ਜੀ, ਇਹ ਜੀ ਕਰੈਕਟ ਆਨਸਰ ਹੈ ਇਹਦਾ। ਠੀਕ ਹੈ ਸਵਾਲ ਜੀ, ਆਹੀ ਲੈਵਲ ਆਉਣਾ ਪੇਪਰ 'ਚ। ਚਲੋ ਜੀ, ਅਗਲਾ ਸਵਾਲ ਦੇਖੋ, ਧਿਆਨ ਨਾਲ ਪੜ੍ਹਿਓ। ਸਵਾਲ ਨੰਬਰ ਚਾਰ, ਅਠਾਨਵੇਂ ਸੌ ਚਾਲੀ ਰੁਪਏ ਦੀ ਰਕਮ ਕਿੰਨੇ ਸਾਲਾਂ ਵਿੱਚ ਪੰਜ ਪਰਸੈਂਟ ਸਾਲਾਨਾ ਰੇਟ ਤੇ ਬਾਰਾਂ ਹਜ਼ਾਰ ਤਿੰਨ ਸੌ ਰੁਪਏ ਬਣ ਜੂਗੀ? ਦੇਖੋ ਜੀ, ਹਰ ਇੱਕ ਸਵਾਲ ਦੇ ਵਿੱਚ ਲੈਵਲ ਬਦਲ ਰਿਹਾ ਹੈ, ਪੇਪਰ 'ਚ ਇਸ ਤਰ੍ਹਾਂ ਹੀ ਸਵਾਲ ਆਉਂਦੇ ਨੇ। ਇੱਥੇ ਪ੍ਰਿੰਸੀਪਲ ਕਿੰਨਾ ਆਪਣੇ ਕੋਲ? ਦੇਖੋ ਧਿਆਨ ਨਾਲ, ਅਠਾਨਵੇਂ ਸੌ ਚਾਲੀ ਰੁਪਏ, ਠੀਕ ਹੈ। ਰੇਟ ਕਿੰਨੀ ਹੈ ਜੀ? ਪੰਜ ਪਰਸੈਂਟ। ਆਹ ਕੀ ਹੈ? ਬਾਰਾਂ ਹਜ਼ਾਰ ਤਿੰਨ ਸੌ ਕੀ ਹੈ? ਮਤਲਬ ਕਿ ਇਹ ਪ੍ਰਿੰਸੀਪਲ ਪਲੱਸ ਵਿਆਜ ਹੈਗਾ। ਇਹ ਆਪਣਾ ਹੋ ਗਿਆ ਮਿਸ਼ਰਤ ਧਨ ਕਹਿੰਦੇ ਪੰਜਾਬੀ ਚ ਇਹਨੂੰ। ਟੋਟਲ ਅਮਾਉਂਟ ਟੀ ਐਮ ਬਰਾਬਰ ਹੈ ਬਾਰਾਂ ਹਜ਼ਾਰ ਤਿੰਨ ਸੌ। ਵਿਆਜ ਕਿੰਨਾ ਆ ਗਿਆ ਆਪਣੇ ਕੋਲ? ਵਿਆਜ ਇੰਟਰਸਟ ਕਿੰਨਾ ਬਣ ਗਿਆ? ਬਾਰਾਂ ਹਜ਼ਾਰ ਤਿੰਨ ਸੌ ਮਾਈਨਸ ਕਰ ਦਿਓ ਅਠਾਨਵੇਂ ਸੌ ਚਾਲੀ ਰੁਪਏ, ਕਿੰਨਾ ਆ ਜਾਊਗਾ? ਜ਼ੀਰੋ ਛੇ ਚਾਰ ਦੋ, ਚੌਵੀ ਸੌ ਸੱਠ ਰੁਪਏ ਵਿਆਜ ਆਪਣੇ ਆ ਗਿਆ। ਠੀਕ ਹੈ ਜੀ, ਹੁਣ ਆਪਣੇ ਪਤਾ ਕਰਨਾ ਇੱਥੇ ਕੀ ਪਤਾ ਕਰਨਾ? ਕਿੰਨੇ ਸਾਲਾਂ 'ਚ, ਟਾਈਮ ਪਤਾ ਕਰਨਾ ਹੈ। ਟਾਈਮ ਕੀ ਹੁੰਦਾ ਹੈਗਾ ਪਤਾ ਕਰਨਾ, ਠੀਕ ਹੈ। ਸਿੰਪਲ ਇੰਟਰਸਟ ਦਾ ਫਾਰਮੂਲਾ ਤੁਹਾਨੂੰ ਪਤਾ ਹੀ ਹੋਊਗਾ, ਇੱਥੇ ਵੈਲਿਊ ਪੁੱਟ ਕਰ ਦਿਓ। ਐਸ ਆਈ ਬਰਾਬਰ ਹੈ ਪੀ ਗੁਣਾ ਆਰ ਗੁਣਾ ਟੀ ਬਟਾ ਸੌ ਹੁੰਦਾ। ਇੱਕ ਵੈਲਿਊ ਪੁੱਟ ਕਰ ਦਿਓ। ਸਿੰਪਲ ਇੰਟਰਸਟ ਕਿੰਨਾ? ਚੌਵੀ ਸੌ ਸੱਠ ਰੁਪਏ ਬਰਾਬਰ ਹੈ ਪ੍ਰਿੰਸੀਪਲ ਕਿੰਨਾ ਜੀ? ਅਠਾਨਵੇਂ ਸੌ ਚਾਲੀ ਰੁਪਏ ਗੁਣਾ ਆਰ ਕਿੰਨੀ ਹੈ? ਪੰਜ ਪਰਸੈਂਟ। ਟਾਈਮ ਪਤਾ ਕਰਨਾ ਹੈ ਬਟਾ ਸੌ, ਕਰੋ ਸੋਲਵ। ਅੱਗੇ ਦੇਖੋ ਜੀ ਕਿਵੇਂ ਕਰਾਂਗੇ ਇਹਨੂੰ। ਟਾਈਮ ਬਰਾਬਰ ਹੈ, ਇਹ ਉੱਪਰ ਜਾ ਕੇ ਗੁਣਾ ਹੋ ਜੂ ਇਹਦੇ ਨਾਲ, ਠੀਕ ਹੈ ਜੀ, ਇਹ ਨੀਚੇ ਆ ਜਾਊਗਾ। ਚੌਵੀ ਸੌ ਸੱਠ ਰੁਪਏ ਗੁਣਾ ਸੌ ਬਟਾ ਅਠਾਨਵੇਂ ਸੌ ਚਾਲੀ ਗੁਣਾ ਪੰਜ, ਠੀਕ ਹੈ ਜੀ। ਆ ਜ਼ੀਰੋ ਨੂੰ ਜ਼ੀਰੋ ਕੱਟ ਗਈ, ਇਹ ਕੱਟ ਜੂਗਾ ਚਾਰ ਤਿੰਨ ਅੱਠ, ਚਾਰ ਤੇ ਦੋ ਸੌ ਛਿਆਲੀ ਗੁਣਾ ਚਾਰ ਕਰਾਂਗੇ, ਠੀਕ ਹੈ। ਇਹ ਨੀਚੇ ਬਣ ਗਿਆ ਸੌ ਬਟਾ ਵੀਹ ਬਣ ਗਿਆ। ਇਹਨਾਂ ਦੋਨਾਂ ਨੂੰ ਗੁਣਾ ਕਰ ਦੋ, ਪੰਜ ਤੇ ਚਾਰ ਨੂੰ ਵੀਹ, ਤੇ ਵੀਹ ਪੰਜ ਸੌ ਪੰਜ, ਠੀਕ ਹੈ ਜੀ। ਕਟਾਉਣਾ ਹੁੰਦਾ ਜੀ, ਜਿਵੇਂ ਮਰਜ਼ੀ ਕਟਾ ਲਓ ਤੁਸੀਂ ਜੀ। ਪੰਜ ਸਾਲ ਮਤਲਬ ਕਿ ਅਠਾਨਵੇਂ ਸੌ ਚਾਲੀ ਰੁਪਏ ਪੰਜ ਸਾਲ 'ਚ, ਅਠਾਨਵੇਂ ਸੌ ਚਾਲੀ ਰੁਪਏ ਪੰਜ ਸਾਲ 'ਚ ਕਿੰਨੇ ਬਣ ਜਾਣਗੇ? ਬਾਰਾਂ ਹਜ਼ਾਰ ਤਿੰਨ ਸੌ ਰੁਪਏ। ਕਰੈਕਟ ਆਨਸਰ ਹੈ ਜੀ ਬੀ ਆਪਸ਼ਨ। ਠੀਕ ਆ ਦੋਸਤੋ, ਸੌਖਾ ਜਿਹਾ ਸਵਾਲ ਨਾ, ਪ੍ਰੈਕਟਿਸ ਕਰੋ ਵੱਧ ਤੋਂ ਵੱਧ। ਚਲੋ ਜੀ, ਅਗਲਾ ਸਵਾਲ ਦੇਖੋ।
ਕਿਸ ਰੇਟ ਤੇ ਨੌਂ ਹਜ਼ਾਰ ਰੁਪਏ ਦੀ ਰਕਮ ਚਾਰ ਸਾਲਾਂ ਵਿੱਚ ਦਸ ਹਜ਼ਾਰ ਦੋ ਸੌ ਬਣ ਜੂ? ਦੇਖੋ ਜੀ, ਸੇਮ ਸਵਾਲ ਹੈਗਾ, ਉੱਥੇ ਆਪਾਂ ਨੇ ਟਾਈਮ ਕੱਢਿਆ ਹੈਗਾ, ਇੱਥੇ ਆਪਾਂ ਨੇ ਰੇਟ ਕੱਢਣਾ ਹੈਗਾ। ਪ੍ਰਿੰਸੀਪਲ ਕਿੰਨਾ ਹੈਗਾ? ਨੌਂ ਹਜ਼ਾਰ ਰੁਪਏ, ਟਾਈਮ ਚਾਰ ਪਰਸੈਂਟ ਚਾਰ ਸਾਲ, ਰੇਟ ਪਤਾ ਕਰਨੀ ਹੈ ਆਪਾਂ ਨੇ, ਟੋਟਲ ਅਮਾਉਂਟ ਕਿੰਨਾ ਹੈਗਾ? ਦਸ ਹਜ਼ਾਰ ਦੋ ਸੌ। ਕਰੋ ਸੋਲਵ ਜੀ ਨੂੰ। ਹਾਂਜੀ, ਫਾਰਮੂਲਾ ਕੀ ਹੁੰਦਾ ਆਪਣਾ? ਸਿੰਪਲ ਐਸ ਆਈ ਬਰਾਬਰ ਹੈ P ਗੁਣਾ R ਗੁਣਾ T ਬਟਾ ਸੌ ਹੁੰਦਾ। ਨਾਲ ਨਾਲ ਸੋਲਵ ਕਰੋ ਤੁਸੀਂ ਕਾਪੀ ਤੇ ਜੀ। ਸਿੰਪਲ ਇੰਟਰਸਟ ਕਿੰਨਾ ਆਊਗਾ? ਦਸ ਹਜ਼ਾਰ ਦੋ ਸੌ ਘਟਾਓ ਨੌਂ ਹਜ਼ਾਰ, ਮਾਈਨਸ ਕੀਤਾ ਤਾਂ ਬਣ ਜੂਗਾ ਜ਼ੀਰੋ ਜ਼ੀਰੋ ਬਾਰਾਂ ਸੌ ਰੁਪਏ ਆਪਣਾ ਸਿੰਪਲ ਇੰਟਰਸਟ ਹੈਗਾ। ਠੀਕ ਹੈ ਜੀ, ਇੱਥੇ ਵੈਲਿਊ ਪੁੱਟ ਕਰ ਦਿਓ ਬਾਰਾਂ ਸੌ ਦੀ। ਬਾਰਾਂ ਸੌ ਬਰਾਬਰ ਹੈ ਪ੍ਰਿੰਸੀਪਲ ਨੌਂ ਹਜ਼ਾਰ ਹੈ, ਆਰ ਪਤਾ ਕਰਨੀ ਹੈ, ਟਾਈਮ ਚਾਰ ਸਾਲ ਹੈ, ਬਟਾ ਸੌ। ਆ ਜ਼ੀਰੋ ਨਾਲ ਜ਼ੀਰੋ ਨਹੀਂ ਕੱਟ ਤੇ ਆ ਜ਼ੀਰੋ ਇੱਧਰ ਜ਼ੀਰੋ ਕੱਟ ਜਾਊਗੀ ਸਾਹਮਣੇ ਵਾਲੀ। ਠੀਕ ਹੈ ਜੀ, ਤੇ ਚਾਰ ਨੂੰ ਇੱਥੇ ਕਟਾ ਦਿਓ, ਚਾਰ ਤੀਹ ਬਾਰਾਂ, ਤੀਹ ਆ ਗਿਆ। ਠੀਕ ਹੈ ਜੀ, ਆਰ ਬਰਾਬਰ ਹੈ ਤੀਹ ਬਟਾ ਨੌਂ, ਤਿੰਨ ਦੇ ਪਹਾੜੇ ਕਰਾ ਦਿਓ, ਦਸ ਤੀਹ ਤੀਹ, ਤਿੰਨ ਤੀਹ ਨੌਂ, ਦਸ ਬਟਾ ਤਿੰਨ ਪਰਸੈਂਟ ਆਰ ਆ ਗਈ। ਠੀਕ ਹੈ ਜੀ, ਹੈਗੀ ਹਾਂ, ਸੀ is correct answer. ਠੀਕ ਹੈ ਸਵਾਲ ਜੀ, ਸੌਖੇ ਸਵਾਲ ਹੁੰਦੇ ਨਹੀਂ, ਬਸ ਇਹਨਾਂ ਆਪਣੇ ਕੈਲਕੂਲੇਸ਼ਨ ਕਰਨੇ ਦੀ ਹੈ। ਹਾਂਜੀ, ਛੇਵਾਂ ਸਵਾਲ ਦੇਖਦੇ ਹਾਂ। ਧਿਆਨ ਨਾਲ ਦੇਖੋ ਜੀ, ਕੀ ਕਹਿੰਦਾ ਸਵਾਲ ਆਪਣਾ। ਜੇਕਰ ਤਿੰਨ ਹਜ਼ਾਰ ਰੁਪਏ ਦੀ ਰਕਮ ਇਨਵੈਸਟ ਕਰਨ ਤੇ ਛੇ ਹਜ਼ਾਰ ਬਣ ਜਾਂਦੀ ਹੈ ਅਤੇ ਟਾਈਮ ਤੇ ਰੇਟ ਦੀ ਵੈਲਿਊ ਬਰਾਬਰ ਹੈ, ਤਾਂ ਰੇਟ ਆਫ ਇੰਟਰਸਟ ਪਤਾ ਕਰੋ। ਦੇਖੋ ਦੋਸਤੋ, ਸਵਾਲ ਦਾ ਲੈਵਲ ਦੇਖੋ ਤੁਸੀਂ, ਹਰ ਆਪਣਾ ਸਵਾਲ ਅਲੱਗ-ਅਲੱਗ ਸਵਾਲ ਆਇਆ ਜੀ ਆਪਣੇ, ਹਰ ਇੱਕ ਤਰ੍ਹਾਂ ਦਾ ਆਪਾਂ ਕੁਐਸਚਨ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਧਿਆਨ ਨਾਲ ਦੇਖੋ, ਇੱਥੇ ਕੀ ਕਹਿੰਦਾ, ਪ੍ਰਿੰਸੀਪਲ ਆਪਣੇ ਕੋਲ ਬੋਲ ਰਿਹਾ ਹੈ ਜੀ ਇਹ ਤਿੰਨ ਹਜ਼ਾਰ ਰੁਪਏ। ਠੀਕ ਹੈ ਜੀ, ਤਿੰਨ ਹਜ਼ਾਰ ਇਨਵੈਸਟ ਕੀਤਾ, ਟਾਈਮ ਪਤਾ ਨਹੀਂ ਜੀ, ਰੇਟ ਪਤਾ ਨਹੀਂ, ਪਰ ਇਹਨੇ ਇੱਥੇ ਗੱਲ ਇਹ ਕਹਤੀ ਵੀ ਟਾਈਮ ਤੇ ਰੇਟ ਦੀ ਵੈਲਿਊ ਇੱਕ ਹੈ, ਮੀਨਿੰਗ ਦੋਨੇ ਬਰਾਬਰ ਨੇ, ਮਤਲਬ ਜੇ ਇੱਕ ਤਾਂ ਵੀ ਇੱਕ ਹੈ। ਠੀਕ ਹੈ, ਮੰਨ ਲੈਂਦੇ ਆਪਾਂ ਨੂੰ ਐਕਸ ਐਕਸ ਮੰਨ ਲੈਂਦੇ ਵੀ ਐਕਸ ਆਹ ਐਕਸ ਹੈ, ਐਕਸ ਮੰਨ ਲਓ ਜਾਂ ਕੁਛ ਮਰਜ਼ੀ ਮੰਨ ਮੰਨ ਸਕਦੇ ਹੋ। ਠੀਕ ਹੈ, ਤੇ ਆਪਣੇ ਕੋਲ ਟੋਟਲ ਅਮਾਉਂਟ ਕਿੰਨਾ ਬਣ ਗਿਆ? ਇਹ ਕਹਿੰਦਾ ਛੇ ਹਜ਼ਾਰ ਰੁਪਈਆ, ਮੀਨਿੰਗ ਸਿੰਪਲ ਇੰਟਰਸਟ ਕਿੰਨਾ ਆਪਣੇ ਕੋਲ? ਤਿੰਨ ਛੇ ਹਜ਼ਾਰ ਮਾਈਨਸ ਤਿੰਨ ਹਜ਼ਾਰ ਕੀਤਾ, ਤਿੰਨ ਹਜ਼ਾਰ ਰੁਪਈਆ। ਠੀਕ ਹੈ ਜੀ, ਕਰੋ ਸੋਲਵ ਜੀ ਇਹਨੂੰ। ਫਾਰਮੂਲਾ ਕੀ ਹੁੰਦਾ ਆਪਣੇ ਕੋਲ ਸਿੰਪਲ ਇੰਟਰਸਟ ਦਾ? ਐਸ ਆਈ ਦਾ P ਗੁਣਾ R ਗੁਣਾ T ਬਟਾ ਸੌ ਹੁੰਦਾ। ਠੀਕ ਹੈ ਜੀ, ਸਿੰਪਲ ਇੰਟਰਸਟ ਤਿੰਨ ਹਜ਼ਾਰ ਆ ਗਿਆ, ਪ੍ਰਿੰਸੀਪਲ ਕਿੰਨਾ? ਤਿੰਨ ਹਜ਼ਾਰ ਜੀ ਦਿੱਤਾ ਹੋਇਆ। ਆ ਦੇਖੋ R ਕਿੰਨੀ ਆ, R ਤੇ T same ਆ, ਮਤਲਬ X ਹੈ, ਟਾਈਮ ਵੀ X ਹੈਗਾ, ਬਟਾ ਸੌ ਮੰਨ ਲਿਆ। ਸ਼ਾਰਟਕਟ ਵੀ ਬਹੁਤ ਹੁੰਦੇ ਨੇ, ਪਰ ਆਪਾਂ ਨੂੰ ਆਪਾਂ ਤਰੀਕੇ ਨਾਲ ਕਰਦੇ ਹਾਂ, ਸ਼ਾਰਟਕਟ ਸਿੱਖਾਂਗੇ, ਪਹਿਲਾਂ ਬੇਸਿਕ ਤੋਂ ਸਿੱਖ ਰਹੇ ਹਾਂ ਚੀਜ਼ ਕੀ ਹੈ। ਠੀਕ ਹੈ, ਤੇ ਆ ਤਿੰਨ ਹਜ਼ਾਰ ਨਾਲ ਤਿੰਨ ਹਜ਼ਾਰ ਗਿਆ ਕੱਟ। ਠੀਕ ਹੈ ਜੀ, ਮੀਨਿੰਗ x ਬਰਾਬਰ ਹੈ x square ਬਰਾਬਰ ਹੈ, ਆਹ ਦੋਨਾਂ ਨੂੰ ਗੁਣਾ ਕਰ ਦਾਂਗੇ, ਬਰਾਬਰ ਹੈ ਸੌ ਦੇ ਆ ਜਾਊਗਾ, ਇੱਧਰ ਸੌ ਇੱਧਰ ਚਲੇ ਜਾਊਗਾ, ਤਾਂ x ਬਰਾਬਰ ਸਕੁਅਰ ਰੂਟ ਕਰੋਗੇ, x ਹੁੰਦਾ ਦਸ ਗੁਣਾ ਦਸ, ਦਸ ਗੁਣਾ ਦਸ ਹੁੰਦਾ, x ਦੀ ਵੈਲਿਊ ਆ ਗਈ ਦਸ। ਮਤਲਬ ਕਿ ਰੇਟ ਆਫ ਇੰਟਰਸਟ ਲਾ ਲਓ ਤੇ ਟਾਈਮ ਲਾ ਲਓ, ਦੋਨੇ ਦੋਨੇ ਹੀ ਦਸ ਸਾਲ ਨੇ ਤੇ ਦਸ ਪਰਸੈਂਟ ਹੈ, ਤਾਂ ਕਰੈਕਟ ਆਨਸਰ ਬਣ ਜੂ ਏ ਆਪਸ਼ਨ। ਠੀਕ ਹੈ ਜੀ, ਵੀ ਆਪਾਂ ਜੇ ਦਸ ਸਾਲਾਂ ਲਈ ਦਸ ਪਰਸੈਂਟ ਤੇ ਕੋਈ ਰਕਮ ਨੂੰ ਇਨਵੈਸਟ ਕਰੀਏ ਤਿੰਨ ਹਜ਼ਾਰ ਰੁਪਏ ਨੂੰ, ਤਾਂ ਉਹ ਛੇ ਹਜ਼ਾਰ ਬਣ ਜੂਗਾ। ਓਕੇ ਜੀ, ਸਮਝ ਗਏ? ਸ਼ਾਰਟਕਟ ਬਹੁਤ ਨੇ ਜੀ ਸਵਾਲਾਂ ਦੇ, ਆਪਸ਼ਨ ਚੱਕੇ ਹੋ ਜਾਂਦੇ ਨੇ, ਸ਼ਾਰਟਕਟ ਹੁੰਦੇ ਨੇ, ਪਰ ਆਪਾਂ ਫਿਲਹਾਲ ਤਾਂ ਬੇਸਿਕ ਤੋਂ ਚੱਲ ਰਹੇ ਹਾਂ, ਸ਼ਾਰਟਕਟ ਤੁਹਾਨੂੰ ਅੱਗੇ ਕਰਾਇਆ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਤੁਸੀਂ ਇਹੀ ਤਰੀਕੇ ਨਾਲ ਹੀ ਚੱਲੋ। ਹਾਂਜੀ, ਅਗਲਾ ਸਵਾਲ ਦੇਖਦੇ ਹਾਂ, ਸੱਤਵਾਂ। ਦੇਖੋ ਇੱਥੇ ਕੀ ਕਹਿ ਰਿਹਾ ਜੀ, ਇੱਕ ਨਿਸ਼ਚਿਤ ਰਕਮ ਤੇ ਅੱਠ ਪਰਸੈਂਟ ਦੀ ਰੇਟ ਨਾਲ ਪੰਜ ਸਾਲਾਂ ਅਤੇ ਛੇ ਸਾਲਾਂ ਦੇ ਸਿੰਪਲ ਇੰਟਰਸਟ ਦਾ ਅੰਤਰ ਡਿਫਰੈਂਸ ਹੈਗਾ ਛੱਬੀ ਰੁਪਏ, ਉਹ ਰਕਮ ਪਤਾ ਕਰੋ, ਸਮ ਪਤਾ ਕਰੋ। ਕੀ ਕਹਿ ਰਿਹਾ ਜੀ? ਕਹਿੰਦਾ ਇੱਕ ਪ੍ਰਿੰਸੀਪਲ ਅਮਾਉਂਟ ਹੈ, ਕੋਈ ਰਕਮ ਹੈ, ਪੱਕੀ ਇੱਕ ਰਕਮ ਹੈ, ਮਤਲਬ ਐਕਸ ਰੁਪਏ ਹੈ। ਰੇਟ ਕਿੰਨਾ ਕਹਿੰਦਾ? ਅੱਠ ਪਰਸੈਂਟ ਹੈ, ਦਰ ਅੱਠ ਪਰਸੈਂਟ ਹੈ। ਸਮਾਂ ਕਿੰਨਾ, ਟਾਈਮ ਕਿੰਨਾ ਹੈਗਾ? ਇੱਕ ਵਾਰ ਪੰਜ ਸਾਲ ਹੈਗਾ, ਇੱਕ ਵਾਰ ਟਾਈਮ ਟੂ ਹੈਗਾ ਛੇ ਸਾਲ ਹੈ। ਇਹਨਾਂ ਜਦੋਂ ਤੁਸੀਂ ਮਾਈਨਸ ਡਿਫਰੈਂਸ ਕਰੋਗੇ ਛੱਬੀ ਆ, ਡਿਫਰੈਂਸ ਕਿੰਨਾ ਹੈਗਾ? ਛੱਬੀ ਰੁਪਏ। ਕਿਵੇਂ ਬਣੂਗਾ? ਮਤਲਬ ਕਿ ਛੇ ਸਾਲਾਂ ਦਾ ਵਿਆਜ ਹੋ ਕੇ ਦੇਖੋ ਫਾਰਮੂਲਾ ਕੀ ਹੁੰਦਾ ਹੈਗਾ, ਪੀ ਐਕਸ ਗੁਣਾ ਆਰ ਅੱਠ ਗੁਣਾ ਟਾਈਮ ਛੇ ਸਾਲ ਬਟਾ ਸੌ ਮਾਈਨਸ ਦੂਜਾ ਐਕਸ ਦਾ ਪ੍ਰਿੰਸੀਪਲ ਸੇਮ ਰਹਿ ਗਿਆ, ਉਹੀ ਇਹੀ ਸੇਮ ਰਹਿਣਾ ਕਾਮਨ, ਗੁਣਾ ਰੇਟ ਅੱਠ ਪਰਸੈਂਟ ਹੈ, ਟਾਈਮ ਕਿੰਨਾ ਇੱਥੇ ਪੰਜ ਸਾਲ ਹੈ, ਆਹ ਬਟਾ ਸੌ। ਇਹਨਾਂ ਦੋਨਾਂ ਚੋਂ ਆਪਾਂ ਦੋਨਾਂ ਵਿਆਜ ਨੇ, ਇਹ ਵੀ ਵਿਆਜ ਇੱਕ ਵਿਆਜ ਆ ਗਿਆ, ਵਿਆਜ ਨੰਬਰ ਦੋ ਆ ਗਿਆ, ਆ ਵਿਆਜ ਨੰਬਰ ਇੱਕ ਆ ਗਿਆ। ਠੀਕ ਹੈ ਜੀ, ਇਹਨਾਂ ਨੂੰ ਮਾਈਨਸ ਕਰ ਦਾਂਗੇ ਤਾਂ ਡਿਫਰੈਂਸ ਕਿੰਨਾ ਆਉਂਦਾ ਹੈਗਾ? ਛੱਬੀ ਰੁਪਏ। ਠੀਕ ਹੈ, ਛੱਬੀ ਰੁਪਏ ਆਉਂਦਾ ਸੀਗਾ। ਹੁਣ ਇਹਨੂੰ ਕਰਨਾ ਸੋਲਵ ਆਪਾਂ ਨੇ, ਦੇਖੋ ਕਿਵੇਂ ਸੋਲਵ ਕਰਾਂਗੇ। ਅੱਠ ਨੂੰ ਛੇ ਨਾਲ ਗੁਣਾ ਕੀਤਾ, ਅੱਠ ਸੀ ਅੜਤਾਲੀ, ਅੜਤਾਲੀ ਐਕਸ ਬਟਾ ਸੌ ਮਾਈਨਸ ਅੱਠ ਪੰਜ ਚਾਲੀ, ਚਾਲੀ ਗੁਣਾ ਐਕਸ ਨਾਲ ਚਾਲੀ ਐਕਸ ਬਟਾ ਸੌ ਬਰਾਬਰ ਹੈ ਛੱਬੀ ਦੇ। ਠੀਕ ਹੈ ਜੀ, ਨੀਚੇ ਕਾਮਨ ਹੈਗਾ ਸੌ, ਤਾਂ ਨੀਚੇ ਕਾਮਨ ਸੌ ਦਾ ਸੌ ਰਹਿ ਜਾਊਗਾ, ਅੜਤਾਲੀ ਚੋਂ ਚਾਲੀ ਘਟਾਏ ਅੱਠ ਐਕਸ ਬਰਾਬਰ ਹੈ ਛੱਬੀ ਦੇ। ਸਵਾਲ ਸੌਖਾ ਹੁੰਦਾ ਜੀ, ਬਸ ਆਪਣੀ ਸਪੀਡ ਹੋ ਜਾਂਦੀ ਹੈਗੀ, ਡਰਿਆ ਨਾ ਕਰੋ ਵੀ ਲੈਂਥੀ ਜਾ ਰਿਹਾ ਹੈਗਾ। ਅੱਠ ਐਕਸ ਬਰਾਬਰ ਹੈ ਛੱਬੀ ਸੌ ਦੇ, ਸੌ ਇਧਰ ਜਾ ਗੁਣਾ ਹੋ ਜਾਊਗਾ। ਠੀਕ ਹੈ ਜੀ, ਐਕਸ ਬਰਾਬਰ ਹੈ ਛੱਬੀ ਸੌ ਬਟਾ ਅੱਠ ਦੇ। ਹੁਣ ਘਟਾ ਦਿਓ, ਦੋ ਤੇ ਪਹਾੜੇ ਘਟਾਏ ਤੇਰਾਂ ਸੌ ਬਣ ਗਿਆ, ਬਟਾ ਇਹਨੂੰ ਕੱਟ ਗਿਆ ਚਾਰ ਆ ਗਿਆ, ਫਿਰ ਦੋ ਤੇ ਘਟਾ ਦਿਓ ਸਾਢੇ ਸੱਤ ਸੌ, ਹਾਂ ਸਾਢੇ ਛੇ ਸੌ, ਛੇ ਸੌ ਪੰਜਾਹ ਬਟਾ ਦੋ ਆ ਗਿਆ। ਇਹਨੂੰ ਅੱਗੇ ਘਟਾ ਦਿਓ ਦੋ ਦੇ, ਤਿੰਨ ਦੂਣੀ ਛੇ, ਇੱਕ ਸੱਤ ਦੂਣੀ ਚੌਦਾਂ। ਠੀਕ ਹੈ ਜੀ, ਦੋ ਤਿੰਨ ਦੂਣੀ ਛੇ ਹੋ ਗਿਆ ਪੂਰਾ, ਦੋ ਦੂਣੀ ਚਾਰ, ਇੱਕ ਪੰਜ ਦਸ, ਤਿੰਨ ਸੌ ਪੱਚੀ ਰੁਪਏ।
ਠੀਕ ਹੈ ਜੀ। ਤਿੰਨ ਸੌ ਪੱਚੀ ਰੁਪਏ ਆਪਣੀ ਰਕਮ ਸੀਗੀ। ਪੀ ਦੀ ਵੈਲਿਊ ਇੱਥੇ ਤਿੰਨ ਸੌ ਪੱਚੀ ਰੁਪਏ ਸੀ ਵੀ ਤਿੰਨ ਸੌ ਪੱਚੀ ਰੁਪਏ ਦੇ ਜੀ ਅੱਠ ਪਰਸੈਂਟ ਨਾਲ ਛੇ ਸਾਲਾਂ ਲਈ, ਅੱਠ ਪਰਸੈਂਟ ਨਾਲ ਪੰਜ ਸਾਲਾਂ ਲਈ ਜਿਹੜਾ ਇੰਟਰਸਟ ਬਣੂਗਾ, ਉਹਨਾਂ ਨੂੰ ਆਪਾਂ ਮਾਈਨਸ ਕਰ ਦਾਂਗੇ ਤਾਂ ਛੱਬੀ ਰੁਪਏ ਫਰਕ ਆਊਗਾ। ਇਹ ਤੁਸੀਂ ਕਰਕੇ ਦੇਖ ਲਓ ਕਾਪੀ ਤੇ। ਦੋਸਤੋ, ਸਵਾਲ ਸੌਖਾ ਸੀਗਾ, ਸਪੀਡ ਹੋ ਜਾਂਦੀ ਹੈ ਜੇ ਤੁਸੀਂ ਪ੍ਰੈਕਟਿਸ ਕਰੋਗੇ ਵੱਧ ਤੋਂ ਵੱਧ। ਮੈਥ ਦੀ ਪ੍ਰੈਕਟਿਸ ਕਰਨੀ ਪੈਂਦੀ ਹੈ ਜੀ, ਨੰਬਰ ਪੱਕੇ ਹੁੰਦੇ ਨੇ, ਕਿਉਂਕਿ ਇਹ 'ਚ ਵੀ ਆਪਣੇ ਯਾਦ ਨਹੀਂ ਕਰਨਾ, ਫਾਰਮੂਲਾ ਹੁੰਦਾ, ਫਾਰਮੂਲੇ 'ਚ ਵੈਲਿਊ ਪੁੱਟ ਕਰਦੇ ਨੇ। ਹਾਂਜੀ, ਅਗਲਾ ਸਵਾਲ ਦੇਖਦੇ ਹਾਂ ਜੀ। ਸਵਾਲ ਨੰਬਰ ਅੱਠ ਕਹਿੰਦਾ ਜੀ, ਸਕੀਮ ਏ ਵਿੱਚ ਦੋ ਹਜ਼ਾਰ ਰੁਪਈਆ ਤਿੰਨ ਸਾਲਾਂ ਲਈ ਸੱਤ ਪਰਸੈਂਟ ਰੇਟ ਤੇ, ਸਕੀਮ ਵਿੱਚ ਸਕੀਮ ਬੀ ਵਿੱਚ ਬੱਤੀ ਸੌ ਰੁਪਏ ਦੋ ਸਾਲਾਂ ਲਈ ਛੇ ਪਰਸੈਂਟ ਰੇਟ ਤੇ ਲਗਾਏ ਗਏ, ਦੋਵਾਂ ਦੇ ਵਿਆਜ ਦਾ ਅੰਤਰ ਕੀ ਹੈ? ਲਓ ਜੀ, ਸੌਖੀ ਸਵਾਲ ਆ ਜੀ, ਸਿੰਪਲ। ਆਪਾਂ ਨੇ ਦੋਨਾਂ ਦਾ ਦੋ, ਇੱਕ ਸਵਾਲ ਵਿੱਚ ਦੋ ਸਵਾਲ ਆ ਗਏ। ਪਹਿਲੇ ਦਾ ਆਪਾਂ ਸਿੰਪਲ ਇੰਟਰਸਟ ਕੱਢ ਲਾਂਗੇ, ਦੂਜੇ ਦਾ ਸਿੰਪਲ ਇੰਟਰਸਟ ਕੱਢ ਦਾਂਗੇ, ਦੋਨਾਂ 'ਚ ਮਾਈਨਸ ਕਰ ਦਾਂਗੇ, ਆਪਣਾ ਆਨਸਰ ਆ ਜਾਊਗਾ। ਠੀਕ ਹੈ, ਕਰੋਗੇ ਸੋਲਵ? ਚਲੋ, ਨਾਲ ਨਾਲ ਸੋਲਵ ਤੁਸੀਂ ਕਰੋ ਕਾਪੀ ਤੇ, ਫਿਰ ਮੈਂ ਕਰਦਾ। ਸਕੀਮ ਏ, ਏ ਵਾਲਾ ਪਾਰਟ ਕਰਦੇ ਹਾਂ ਪਹਿਲਾਂ। ਦੋ ਹਜ਼ਾਰ ਰੁਪਏ ਮੂਲਧਨ ਤੇ ਦੋ ਹਜ਼ਾਰ ਤਿੰਨ ਸਾਲਾਂ ਲਈ ਸੱਤ ਪਰਸੈਂਟ ਨਾਲ ਬਟਾ ਸੌ, ਮਾਈਨਸ ਇੱਥੇ ਬੀ ਲਿਖ ਲੈਂਦੇ ਹਾਂ, ਬੱਤੀ ਸੌ ਰੁਪਏ ਦੋ ਸਾਲਾਂ ਲਈ ਛੇ ਪਰਸੈਂਟ ਨਾਲ ਬਟਾ ਸੌ। ਠੀਕ ਹੈ ਜੀ। ਆ ਜ਼ੀਰੋ ਨਾਲ ਜ਼ੀਰੋ ਕੱਟ ਗਈਆਂ, ਆ ਜ਼ੀਰੋ ਨਾਲ ਜ਼ੀਰੋ ਕੱਟ ਗਈਆਂ, ਸੱਤ ਆ ਇੱਕੀ ਗੁਣਾ ਵੀਹ, ਛੇ ਦੂਣੀ ਬਾਰਾਂ ਗੁਣਾ ਬੱਤੀ। ਕਰੋ ਸੋਲਵ ਜੀ ਨੂੰ। ਦੋ ਦੂਣੀ ਚਾਰ, ਇੱਕੀ ਦੂਣਾ ਬਿਆਲੀ, ਚਾਰ ਸੌ ਵੀਹ ਆ ਗਿਆ, ਮਾਈਨਸ ਮਾਈਨਸ ਇਹ ਤੇ ਬਾਰਾਂ ਦੂਣਾ ਚੌਵੀ, ਦੋ ਹਾਸਲ ਗਏ, ਬਾਰਾਂ ਛੱਤੀ, ਛੱਤੀ ਤੋਂ ਅਠਤਾਲੀ, ਚਾਰ ਸੌ ਚੁਰਾਸੀ ਰੁਪਏ ਆ ਗਈ। ਠੀਕ ਹੈ ਜੀ। ਕਰੋ ਮਾਈਨਸ ਚਾਰ ਸੌ ਚੁਰਾਸੀ ਤੇ ਚਾਰ ਸੌ ਵੀਹ ਚ ਕਿੰਨਾ ਆ ਜਾਊਗਾ? ਦੇਖੋ ਜੀ, ਬਾਰਾਂ ਦੂਣਾ ਚੌਵੀ ਤੇ ਬਾਰਾਂ ਤੇ ਛੱਤੀ, ਛੱਤੀ ਤੇ ਅਠੱਤੀ, ਤਿੰਨ ਸੌ ਚੁਰਾਸੀ ਹੋਊ ਇੱਥੇ। ਠੀਕ ਹੈ ਜੀ, ਤਿੰਨ ਸੌ ਚੁਰਾਸੀ ਗਲਤ ਹੋ ਗਿਆ ਸੀਗਾ। ਕਰੋ ਮਾਈਨਸ ਜੀ, ਇੱਥੇ ਕਿੰਨਾ ਆਊਗਾ? ਛੇ ਤਿੰਨ, ਹਾਂਜੀ, ਛੱਤੀ ਰੁਪਏ ਦਾ ਫਰਕ ਆ ਜੀ। ਦੇਖੋ ਜੀ, ਤਿੰਨ ਸੌ ਚਾਰ ਸੌ ਵੀਹ ਚ ਆਪਾਂ ਵੀਹ ਦਾ ਸਿੱਧੀ ਨਿਕਲ ਗਏ, ਸੋਲਾਂ ਰਹਿ ਗਏ। ਠੀਕ ਹੈ, ਤੇ ਤਿੰਨ ਸੌ ਚੁਰਾਸੀ ਕਰਦੇ ਹਾਂ ਆਪਾਂ ਛੱਤੀ ਰੁਪਏ। ਤਾਂ ਕਰੈਕਟ ਆਨਸਰ ਬੀ ਆਪਸ਼ਨ। ਦੋਨਾਂ ਦੇ ਵਿਆਜ 'ਚ ਕਿੰਨਾ ਅੰਤਰ ਅੰਤਰ ਆਊਗਾ, ਡਿਫਰੈਂਸ ਆਊਗਾ ਛੱਤੀ ਰੁਪਏ। ਠੀਕ ਹੈ ਜੀ, ਸੌਖੀ ਸਵਾਲ ਸੀ, ਜ਼ਿਆਦਾ ਔਖਾ ਨਹੀਂ ਹੈਗਾ ਸੀਗਾ। ਠੀਕ ਹੈ ਦੋਸਤੋ, ਅੱਜ ਆਪਾਂ ਨੇ ਅੱਠ ਸਵਾਲ ਕੀਤੇ ਨੇ ਇਸ ਇਸ ਵੀਡੀਓ ਦੇ ਵਿੱਚ, ਇਸ ਕਲਾਸ ਦੇ ਵਿੱਚ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਅੱਗੇ ਨੈਕਸਟ ਸਵਾਲ ਕਰਾਂਗੇ ਜੀ। ਬੇਸਿਕ ਤੋਂ ਚੱਲ ਰਹੇ ਜੀ, ਤੁਹਾਡੇ ਕਨਸੈਪਟ ਸਾਰੇ ਕਲੀਅਰ ਹੋ ਰਹੇ ਨੇ। ਇਸ ਤਰੀਕੇ ਨਾਲ ਕਰਨ ਨਾਲ ਪੇਪਰ ਦੇ ਵਿੱਚ ਸਿੱਧੇ ਡਾਇਰੈਕਟ ਸਵਾਲ ਇਸ ਤਰ੍ਹਾਂ ਦੇ ਆਉਂਦੇ ਨੇ, ਤਾਂ ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਠੀਕ ਹੈ ਜੀ। ਚਲੋ ਜੀ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਚੈਨਲ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।